ਜਦੋਂ ਤੁਸੀਂ ਇੱਥੇ ਨਾ ਹੋਵੋ, ਫਿਰ ਮਗਰੋਂ ਸਾਂਭ ਲੈਂਦੇ ਆ?
ਹਾਂ, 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 ਮੈਂ ਤਾਂ ਉਦਾਂ ਹੀ ਆਉਣਾ ਹੁੰਦਾ ਕਿਤੇ ਕਿਤੇ।
ਅੱਛਾ, ਉੱਤੇ ਜਿੱਦਾਂ ਰੋਡਵੇਜ ਬੱਸਾਂ ਵਿੱਚ ਚੈੱਕਰ ਚੜ੍ਹਦੇ ਹੁੰਦੇ ਆ।
ਜਾਂ ਸਾਡੇ।
ਜਦੋਂ ਆਪਾਂ ਜੰਡਿਆਲਾ ਲੰਘ ਆਈਦਾ ਨਾ, ਉਦੋਂ ਅੱਗੇ ਰੁੜਕਾ ਆਉਂਦਾ ਤੇ ਰਾਹ ਦੇ ਵਿੱਚ ਗੱਭੇ ਵੇਲਣਾ ਲੱਗਾ ਭਾਈ ਬਾਠ ਫਾਰਮ। ਇੱਥੇ ਤਾਜ਼ਾ ਗੁੜ, ਸ਼ੱਕਰ, ਮੇਵੇ ਵਾਲਾ ਗੁੜ ਤਿਆਰ ਕੀਤਾ ਜਾਂਦਾ ਤੇ ਪੰਜਾਬੀ ਭਰਾ ਆਪਣੇ ਜਿਨ੍ਹਾਂ ਨੇ ਇੱਥੇ ਗੁੜ ਦਾ ਵੇਲਣਾ ਲਾਇਆ ਹੋਇਆ। ਤੇ ਆਪਾਂ ਚੱਲਦੇ ਆਂ, ਆਜੋ ਉਹਨਾਂ ਨਾਲ ਗੱਲਬਾਤ ਵੀ ਕਰਦੇ ਆਂ। ਜਿਹੜੇ ਪੰਜਾਬ ਦੇ ਨੌਜਵਾਨ ਪੰਜਾਬ ਵਿੱਚ ਰਹਿ ਕੇ ਮਿਹਨਤ ਕਰ ਰਹੇ ਆ, ਉਹਨਾਂ ਨੂੰ ਦਿਖਾਲਣਾ ਆਪਣਾ ਫਰਜ਼ ਬਣਦਾ ਆ ਵੀ ਜਿਹੜੇ ਵੀਰ ਆਪਣੇ ਮਿਹਨਤ ਕਰਕੇ ਤੇ ਇੱਥੇ ਰਹਿ ਕੇ ਤੇ ਆਪਣੇ ਪੈਰਾਂ ਸਿਰ ਹੁੰਦੇ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਵੀਰੇ, ਕਿੰਨਾ ਕੁ ਚਿਰ ਹੋ ਗਿਆ ਕੰਮ ਸ਼ੁਰੂ ਕੀਤੇ ਨੂੰ?
ਭਾਜੀ, ਉੱਦਾਂ ਆਪਾਂ 3 ਕੁ ਸਾਲ ਤੋਂ ਸਟਾਰਟ ਕੀਤਾ ਆ। ਪਹਿਲਾਂ ਉੱਥੇ ਪਿੱਛੇ ਹੁੰਦਾ ਸੀਗਾ, ਪਿਛਲੇ ਸਾਲ ਫਿਰ ਆਪਾਂ ਇੱਥੇ ਲਾ ਲਿਆ, ਰਿਸਪੌਂਸ ਵਧੀਆ ਮਿਲਿਆ, ਐਤਕੀ ਮਤਲਬ ਨਵਾਂ ਸੈਟਅਪ ਕਰ ਦਿੱਤਾ।
ਨਹੀਂ, ਜਿੱਦਾਂ ਆਪਾਂ ਕਮਾਦੀ ਆ, ਜੇ ਸਿੱਧੀ ਆਪਾਂ ਜਿੱਦਾਂ ਮਤਲਬ ਮਿੱਲ ਚ ਲੈ ਆਉਂਦੇ, ਉਹਦੇ ਨਾਲੋਂ ਵਧੀਆ ਰਹਿ ਜਾਂਦਾ ਇਹ। ਸਹੀ ਮਾਇਨੇ ਜਿੱਦਾਂ ਕਿਸੇ ਨੌਜਵਾਨ ਨੇ ਜੇ ਕੋਈ ਕੰਮ ਸ਼ੁਰੂ ਕਰਨਾ ਵੀ ਹੋਵੇ ਇਹ।
ਉਹਦੇ ਨਾਲੋਂ ਭਾਜੀ ਵਧੀਆ ਆ, ਬੰਦੇ ਹੋਣੇ ਚਾਹੀਦੇ ਆ। ਜਿੱਦਾਂ ਸਾਡੇ ਤਾਂ ਆਪਦੇ ਹੈਗੇ ਆ, ਅਸੀਂ ਤਿੰਨ ਭਰਾ ਆ, ਚੌਥਾ ਸਾਡਾ ਉਹ ਭਤੀਜਾ ਆ।
ਆਪ ਹੀ?
ਹਾਂ, ਚਾਰ ਅਸੀਂ ਹੈਗੇ ਆ।
ਅੱਛਾ ਭਾਜੀ, ਆਹ ਦੱਸੀਂ ਮਾੜਾ, ਇੱਧਰ ਆ ਮਾੜਾ ਜਿਹਾ, ਐ ਨੂੰ ਆ।
ਹਾਂਜੀ।
ਇਹ ਤੁਸੀਂ ਇਹ ਜੁਗਾੜ ਕੀਤਾ, ਮੂਹਰੇ ਟਰੈਕਟਰ ਲਾਇਆ ਆ, ਇਹ ਕਿੰਨੇ ਕੁ ਖਰਚੇ ਦਾ ਕੰਮ ਹੈ? ਤੇਲ ਕਿੰਨਾ ਕੁ ਲੱਗ ਜਾਂਦਾ ਰੋਜ਼ ਦਾ?
ਤੇਲ ਯਾਰ ਮਹਿੰਦਰਾ ਬਾਹਲਾ ਨਹੀਂ ਖਾਂਦਾ ਹੈਗਾ।
ਅੱਛਾ।
ਮਤਲਬ ਮੈਨੂੰ ਉਮੀਦ ਆ ਵੀ ਜੇ ਸਾਰਾ ਦਿਨ ਆਪਾਂ ਰਸ ਕੱਢੀਏ ਤੇ 400-500 ਦਾ ਮਸਾਂ ਖਾਂਦਾ ਹੋਣਾ।
ਮਸਾਂ?
ਹਾਂ।
ਤੇ ਇਹ ਤਾਂ ਫਿਰ ਵਧੀਆ ਨਾ, ਬਿਜਲੀ ਨਾਲੋਂ ਵਧੀਆ ਆ।
ਉੱਦਾਂ ਆਪਾਂ ਕੀਤਾ ਹੋਇਆ, ਇਹਦੇ ਵਿੱਚ ਆਪਸ਼ਨ ਰੱਖਿਆ, ਇਧਰਲੇ ਪਾਸੇ ਆਪਾਂ ਮੋਟਰ ਵੀ ਲਾ ਸਕਦੇ ਆ। ਪਹਿਲਾਂ ਇਹ ਉੱਦਾਂ ਜਿੱਦਾਂ ਅੱਗੇ ਗੱਡੇ ਹੁੰਦੇ ਸੀਗੇ, ਥੱਲੇ ਗੱਡਿਆ ਹੁੰਦਾ ਸੀਗਾ ਥੜੀ ਥੋੜੀ ਤੇ।
ਹਾਂ, ਹਾਂ, ਹਾਂ।
ਤੇ ਆਪਾਂ ਫਿਰ ਆਹ ਬਣਾ ਲਿਆ ਸੀਗਾ ਆਪ ਹੀ।
ਇਹ ਭਾਈ ਫਿਰ ਟੋਕ ਨੂੰ ਕੀ ਕਰਦੇ ਹੁੰਦੇ ਆ?
ਟੋਕ ਭਾਜੀ ਉਹ ਤਾਂ ਸੁਕਾ ਲਈਦੀ ਆ, ਸੁਕਾ ਕੇ ਤੇ ਫਿਰ ਬਾਲ ਲਈਦੀ ਆ।
ਅੱਛਾ, ਇੱਥੇ ਕੰਮ ਆਈ ਜਾਂਦੀ ਹੈ ਨਾ, ਸਾਰਾ ਸਰਕਲ ਇਦਾਂ ਬਣਿਆ ਵੀ ਸਾਰਾ ਇਹ ਆਪ ਹੀ ਘੁੰਮੀ ਆ।
ਹਾਂਜੀ, ਹਾਂਜੀ। ਹਾਂਜੀ, ਹਾਂ, ਹਾਂਜੀ, ਹਾਂਜੀ।
ਇਹ ਫਿਰ ਗੰਨਾ ਗੁੰਨਾ ਭਾਜੀ ਮੁੱਲ ਲੈਂਦੇ ਆ?
ਗੰਨਾ ਭਾਜੀ ਆਪਣਾ ਵੀ ਹੈਗਾ, ਕੁਛ ਮੁੱਲ ਵੀ ਲੈ ਲਈਦਾ। ਹੱਲੇ ਜਦ ਆਪਣਾ ਬੰਦੇ ਨਹੀਂ ਮਿਲੇ ਸੀਗੇ, ਆਪਾਂ ਮੁੱਲ ਲਿਆ ਸੀਗਾ ਇਹ।
ਤੇ ਭਾਜੀ ਆਹ ਗੁੜ ਦਿਖਾ ਪਹਿਲਾਂ ਆਪਣਾ ਯਾਰ, ਆ ਜਾਓ ਮੁੰਡੇ ਦਾ ਗੁੜ ਦੇਖੀਏ।
ਆਪਣੇ ਕੋਲ ਜਿੱਦਾਂ
ਪਹਿਲਾਂ ਇੱਧਰ ਆਓ, ਇੱਧਰ ਮੁੰਡਿਆ, ਮੁੰਡਿਆ ਇੱਧਰ ਆ। ਆਹ ਦੇਖੋ ਬਈ, ਉਹ ਮੁੰਡਾ ਆਪ ਦੇਖੋ, ਅਜੇ ਲੱਗਦਾ ਵੀ ਕੁਵਾਰਾ ਹੀ ਆ, ਮੈਨੂੰ ਲੱਗਦਾ ਕੁਵਾਰਾ ਹੀ ਆ।
ਵਿਆਹ ਆ 2 ਕੁ ਸਾਲ ਪਹਿਲਾਂ।
ਵਿਆਹਿਆ, ਠੀਕ ਆ, ਜ਼ਿੰਮੇਵਾਰੀ ਪੈ ਗਈ ਆ ਸਰ।
ਹਾਂਜੀ।
ਤੇ 2 ਕੁ ਸਾਲ ਹੋ ਗਿਆ, ਵੇਖ ਲਓ ਨਾਲ ਹੀ ਆ ਮਿਹਨਤ ਕਰਨ ਲਾਤਾ। ਪਤਾ ਵੀ ਘਰ ਭਰਾਵਾ ਹੁਣ ਨਿਆਣਿਆਂ ਨੂੰ ਮਾੜਾ ਮੋਟਾ ਖਰਚਾ ਵਰਚਾ ਵੀ ਚਾਹੀਦਾ, ਗਾਂਹ ਕਬੀਲਦਾਰੀ ਹੋਣੀ। ਤੇ ਆਹ ਦੇਖੋ, ਆਹ ਪੱਤ ਬਾਬਾ ਜੀ ਨੇ ਆਹ ਪਾਉਣੀ ਸ਼ੁਰੂ ਕਰ ਦਿੱਤੀ ਆ।
ਅੰਕਲ ਰੋਕ ਲਾ, ਰੋਕ ਲਾ, ਰੋਕ ਲਾ।
ਇਹ ਬਾਬੇ ਨਾਲ ਵੀ ਗੱਲਬਾਤ ਕਰਦੇ ਆ। ਹਾਂਜੀ ਬਾਬਾ ਜੀ, ਨਿਆਣਿਆਂ ਨੂੰ ਟ੍ਰੇਨਡ ਕਰੀ ਜਾਂਦੇ ਆ?
ਕਿੱਦਾਂ ਵੀ? ਹੋਰ ਕੀ ਕਰਨੇ ਪੈਣੇ ਇਹ।
ਅੱਛਾ।
3 ਸਾਲ ਹੋ ਗਏ ਟ੍ਰੇਨ ਕਰਦਿਆਂ ਨੂੰ।
ਹੋ ਗਏ ਆ ਕਿ ਨਹੀਂ ਹਜੇ?
ਹੋ ਗਿਆ, ਹੋ ਗਿਆ। ਆਹ ਤਾਂ ਮੁੰਡਾ ਸਾਡਾ ਬਹੁਤ ਟ੍ਰੇਨਡ ਹੋ ਗਿਆ ਇੰਦਰਜੀਤ।
ਅੱਛਾ, ਜਦੋਂ ਤੁਸੀਂ ਇੱਥੇ ਨਾ ਹੋਵੋ, ਫਿਰ ਮਗਰੋਂ ਸਾਂਭ ਲੈਂਦੇ ਆ?
ਹਾਂ, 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 ਮੈਂ ਤਾਂ ਉਦਾਂ ਹੀ ਆਉਣਾ ਹੁੰਦਾ ਕਿਤੇ ਕਿਤੇ।
ਅੱਛਾ, ਉੱਤੇ ਜਿੱਦਾਂ ਰੋਡਵੇਜ ਬੱਸਾਂ ਵਿੱਚ ਚੈੱਕਰ ਚੜ੍ਹਦੇ ਹੁੰਦੇ ਆ।
ਜਾਂ ਸਾਡੇ ਡਰਾਈਵਰ ਨੇ ਕਿਤੇ ਜਾਣਾ ਹੋਵੇ।
ਅੱਛਾ, ਮੈਂ ਚੈਕਿੰਗ ਕਰਨੀ ਹੋਣਾ ਵੀ ਮੁੰਡੇ ਸਹੀ ਚੱਲ ਰਹੇ ਆ ਕਿ ਨਹੀਂ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਇਹ ਬਾਬਾ ਜੀ ਕਿੱਦਾਂ ਮਤਲਬ ਇੱਕ 2-3 ਮਹੀਨੇ ਚੱਲ ਜਾਂਦਾ ਵੇਲਣਾ ਜ਼ਿਆਦਾ ਚਿਰ?
ਵੇਲਣਾ ਤਾਂ ਸਾਰੀਆਂ ਗਰਮੀਆਂ ਚੱਲ ਜਾਣਾ।
ਅੱਛਾ, ਨਿਆਣੇ 5-6 ਮਹੀਨੇ ਆਰੇ ਲੱਗੇ ਰਹਿਣੇ ਨਾ।
ਹਾਂ, ਹੋਰ ਕੀ, ਇਹ ਛੱਡਣੇ ਨਹੀਂ ਇੱਥੋਂ ਕਿਤੇ, ਜਾਣ ਨਹੀਂ ਦੇਣੇ ਕਿਤੇ ਵੀ।
ਵਧੀਆ ਫਿਰਨ ਫੁਰਨ ਨਾਲੋਂ ਵਧੀਆ ਆ ਕਦੇ ਗੇੜੀਆਂ ਦਾ।
ਆਹੋ ਆਹ ਆਹ ਬੱਧਾ ਹਾਲ ਨਾ ਇਹ ਵੈਸੇ ਤਾਂ ਹੀ ਬਹੁਤ।
ਅੱਛਾ, ਇਹਦੇ ਨੱਥ ਪਾਤੀ ਆ, ਨੱਥ ਵੀ ਪਾਤੀ ਆ ਬਾਬਾ ਕਹਿੰਦਾ।
ਹੋਰ ਕੀ।
ਆਹ ਵੇਖੋ ਵੀ ਆ ਗੁੜ ਵਧੀਆ ਤਰੀਕੇ।
ਚੰਗਾ ਬਾਈ।
ਭਾਜੀ ਇਹ ਜਿੱਦਾਂ ਮਤਲਬ ਪਿਓਰ ਹੀ ਹੁੰਦਾ, ਇਹਦੇ ਵਿੱਚ ਕਹਿੰਦੇ ਖੰਡ ਖੁੰਡ ਦੀ ਮਿਲਾਵਟ ਵੀ ਕਈ ਬੰਦੇ ਕਰ ਦਿੰਦੇ, ਤੁਸੀਂ ਕਿੱਦਾਂ ਮਤਲਬ ਹਿਸਾਬ ਕਿਤਾਬ?
ਖੰਡ ਭਾਜੀ ਜਿਹੜੇ ਵੇਲਣੇ ਵਾਲੇ ਯੂਪੀ ਵਾਲੇ ਹੁੰਦੇ ਜ਼ਿਆਦਾਤਰ, ਜਿੱਦਾਂ ਹੁਣ ਤੁਹਾਡੇ ਸਾਹਮਣੇ ਆ, ਉਹ ਦਿਖਾ ਦੇ,
ਹਾਂਜੀ।
ਕੀ ਦੇ ਕੇ ਗਿਆ ਉਹ?
ਉਹ ਪੱਤ ਵੀ ਮੰਨ ਲਓ ਕੜੀ ਵਰਗੀ ਐਨ ਪੱਤ ਨਿਕਲਣ ਡਈ ਹੈ ਨਾ।
ਹੂੰ ਹੂੰ ਹੂੰ
ਯੂਪੀ ਵਾਲੇ ਹੁੰਦੇ ਆ, ਉਹ ਨਹੀਂ ਥੋੜੀ ਨਰਮ ਕੱਢ ਦੇਣੀ ਆ,
ਅੱਛਾ, ਉਹ ਵਿੱਚ ਖੰਡ ਖੁੰਡ ਪਾ ਲੈਂਦੇ ਆ।
ਨਰਮ ਕੱਢ ਦੇਣੀ ਆ, ਵਿੱਚ ਖੰਡ ਪਾਤੀ।
ਇਹ ਗੁੜ ਦਾ ਰੇਟ ਕੀ ਰੱਖਿਆ ਭਾਜੀ?
ਉਹ 100 ਰੁਪਏ ਕਿਲੋ ਭਾਜੀ।
100 ਰੁਪਏ ਕਿਲੋ।
ਹਾਂਜੀ।
ਤੇ ਬਦਾਮਾਂ ਵਾਲਾ ਕਿ ਦੂਜਾ?
ਨਹੀਂ, ਨਾਰਮਲ ਗੁੜ 100 ਰੁਪਏ ਕਿਲੋ ਆ।
ਆ ਜਾਓ ਵੀ ਤੁਹਾਨੂੰ ਨਾਰਮਲ ਗੁੜ ਦਿਖਾ ਦਈਏ।
ਤੇ
ਸਹੀ ਮਾਇਨੇ ਵਿੱਚ ਜਿਹੜਾ ਨਾ ਬਿਨਾਂ ਖੰਡ ਤੋਂ ਜਿਹੜਾ ਗੁੜ ਹੁੰਦਾ, ਉਹਦਾ ਰੰਗ ਇਦਾਂ ਦਾ ਹੁੰਦਾ। ਉਹ ਦੂਜੇ ਜਿਹੜੇ ਗੁੜ ਹੁੰਦੇ ਆ ਉਹਨਾਂ ਦਾ ਰੰਗ ਕਿੱਦਾਂ ਦਾ ਹੁੰਦਾ? ਉਹ ਚਮਕ ਚਿੱਟਾ ਜਿਹਾ।
ਨਹੀਂ, ਜਿਹੜਾ ਦੇਖ ਮੈਂ ਤੁਹਾਨੂੰ ਦੱਸਦਾ, ਇਹ ਹੈਗਾ 15023 ਦਾ।
ਹਾਂ,
ਇਹ ਇੱਦਾਂ, ਇਹਦਾ ਰੰਗ ਇਦਾਂ ਦਾ ਹੀ ਹੁੰਦਾ ਹੈ। ਇੱਕ ਥੋੜਾ ਜਿਹੜਾ 85 ਹੁੰਦਾ, ਉਹ ਥੋੜਾ ਇਹਦੇ ਚਿੱਟਾ ਹੁੰਦਾ।
ਅੱਛਾ
ਪਰ ਇਹ ਹੁੰਦਾ ਵੀ ਜਿਹੜਾ ਆਪਣਾ ਗੁੜ ਹੁੰਦਾ, ਉਹਦੀਆਂ ਸਾਰੀਆਂ ਪੱਤਾਂ ਦਾ ਰੰਗ ਇੱਕੋ ਜਿਹਾ ਨਹੀਂ ਹੁੰਦਾ। ਕਿਸੇ ਵੇਲੇ ਚੜ੍ਹ ਗਈ ਮਾੜੇ ਮੋਟੇ, ਜਿਹੜੇ ਆਪਾਂ ਯੂਪੀ ਵਾਲਿਆਂ ਦਾ ਲੈਂਦੇ ਆ ਉਹ ਇੱਕੋ ਜਿਹਾ ਹੁੰਦਾ, ਪਾ ਦੇਣੀਆਂ ਬੂੰਦਾਂ, ਹੋ ਜਾਣਾ।
ਅੱਛਾ, ਪਿਓਰ ਚੀਜ਼ ਦਿੰਦੇ ਆ।
ਹਾਂਜੀ, ਆਪਣਾ ਐਨ ਪਿਓਰ ਹੁੰਦਾ ਭਾਜੀ।
ਕਿਲੋ ਮਗਰ 5-10 ਰੁਪਏ ਬਚ ਜਾਂਦੇ ਜੇ ਕਿੱਦਾਂ ਕਿਸੇ ਨੌਜਵਾਨ ਨੇ
ਚਲੋ ਜਿੰਨੇ ਵੀ ਬਚਦੇ ਹੋਣਗੇ, ਜੇ ਆਪਣੇ ਘਰ ਦੇ ਬੰਦੇ ਹੈਗੇ ਆ ਫੇਰ ਇਹ ਪੰਗਾ ਲਵੇ, ਨਹੀਂ ਤਾਂ ਹੈਗਾ ਪੰਗਾ ਹੀ ਆ।
ਲੇਬਰ ਨਹੀਂ ਮਿਲਦੀ?
ਨਹੀਂ ਹਾਂ, ਜੇ ਲੇਬਰ ਕਿਸੇ ਕੋਲ ਹੈਗੀ ਆ, ਜਦੋਂ ਸਾਡੇ ਪਿੰਡ ਲੇਬਰ ਮਤਲਬ ਘੱਟ ਇਹ ਕੰਮ ਕਰਕੇ ਰਾਜੀ ਹੈਗਾ ਵੀ ਅੰਕਲ ਸਾਨੂੰ ਮਿਲ ਗਏ।
ਹਾਂ ਹਾਂ।
ਤੇ ਕਿਉਂਕਿ ਇਹਦੇ ਵਿੱਚ ਮੰਨ ਲਓ ਹੁਣ ਮੰਨ ਲਓ ਆਹ ਪੱਤ ਨਿਕਲੀ ਆ, ਇੱਥੇ ਵੀ ਐਨ ਬੰਦਾ ਪੂਰਾ ਹੋਣਾ ਚਾਹੀਦਾ ਸਾਂਭਣ ਵਾਲਾ, ਮੈਲ ਚੱਕਣ ਵੇਲੇ ਵੀ ਹੋਣਾ ਚਾਹੀਦਾ, ਮੈਲ ਰਲ ਗਈ ਤਾਂ ਕਾਲਾ ਹੋ ਜਾਣਾ ਨਾ।
ਤੇ ਅੰਕਲ ਦਾ
ਤਾਂ ਕਰਕੇ ਬੰਦਿਆਂ ਦਾ ਕੰਮ ਆ। ਚਲੋ ਜੇ ਵਿੱਚ ਦੋ ਤਿੰਨ ਬੰਦੇ ਤਜਰਬੇਕਾਰ ਹੋਣ, ਬਾਕੀਆਂ ਨੂੰ ਬੰਦਾ ਚਲਾ ਲੈਂਦਾ। ਜਿੱਦਾਂ ਅਸੀਂ ਤਾਂ ਤੁਹਾਨੂੰ ਦੱਸਿਆ ਵੀ ਆਪਣੇ ਘਰ ਦੇ ਬੰਦੇ ਹੈਗੇ, ਤਾਂ ਕਰਕੇ ਅਸੀਂ ਸ਼ੁਰੂ ਕੀਤਾ।
ਤੇ ਨਾਲ ਨਾਲ ਖੇਤੀ ਦਾ ਕੰਮ, ਗੰਨਾ ਜਿੱਦਾਂ ਮੁੱਲ ਹੀ ਲੈਂਦੇ ਜਾਂ ਕਿੱਦਾਂ?
ਨਹੀਂ, ਗੰਨਾ ਤੁਹਾਨੂੰ ਦੱਸਿਆ ਵੀ ਕੁਛ ਮੁੱਲ ਵੀ ਲੈ ਲਈਦਾ, ਉਹਦਾ ਆਪਣਾ ਵੀ ਹੈਗਾ, ਦੋ ਖੱਤੇ, ਦੋ ਢਾਈ ਖੱਤੇ ਆਪਣੇ ਵੀ ਹੈਗੇ ਆ। ਤੇ ਬਾਕੀ ਹਾਂਜੀ ਮਿਲ ਜਾਂਦਾ ਗੰਨਾ, ਐਡੀ ਗੱਲ ਨਹੀਂ ਹੈਗੀ ਕੋਈ।
ਬਾਕੀ ਆਲੇ ਦੁਆਲੇ ਜਿਨ੍ਹਾਂ ਨੇ ਵਿੱਚ ਉਹਨਾਂ ਤੋਂ ਲੈ ਲਈਦਾ। ਮੈਂ ਕੰਮ ਵਧੀਆ ਜੇ ਬੰਦੇ ਨੇ ਚਲਾਉਣਾ ਹੋਵੇ ਚਲਾ ਸਕਦਾ, ਨਾਲੇ ਆਰੇ ਲੱਗੇ ਆ ਵਧੀਆ ਤਰੀਕੇ ਨਾਲ।
ਹਾਂਜੀ, ਹਾਂ, ਹਾਂਜੀ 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 ਹਾਂਜੀ।
ਉਹ ਬਾਬੇ ਨੂੰ ਵੀ ਪੁੱਛਦੇ ਆ, ਇੱਧਰ ਆਓ ਮਾੜਾ ਜਿਹਾ।
ਬਾਬੇ ਜੀ ਲੱਤਾਂ।
ਬਾਬਾ ਦੇਖੋ ਵੀ ਆ ਟੋਕ ਲਾ ਰਿਹਾ, ਫੜਾ ਹੱਥ ਫੜਾ। ਹਾਂ ਆ ਜਾ ਬਾਬਾ ਇਹਨੂੰ। ਉਹ ਮੁੰਡੇ ਦੇਖਦੇ ਤੈਨੂੰ, ਦੱਸ ਕੋਈ ਨਵੇਂ ਨੌਜਵਾਨਾਂ ਨੂੰ ਦੇ ਗੁੜਤੀ ਕੋਈ।
ਨੌਜਵਾਨਾਂ ਨੂੰ ਕਿ ਅੱਗ ਬਾਲ ਲੈਣੀ, ਇਹਦਾ ਯਾਨੀ ਕਿ ਜਾਂ ਮੈਲ ਪੱਟਣੀ ਆ, ਹਿਸਾਬ ਨਾਲ ਝੋਕਾ ਰੱਖਣਾ ਪੈਣਾ।
ਹਾਂਜੀ,
ਜ਼ਿਆਦਾ ਪੱਤ ਕੱਢਣੀ ਆ, ਉਹਦਾ ਵੀ ਹਿਸਾਬ ਨਾਲ ਝੋਕਾ ਰੱਖਣਾ ਪੈਂਦਾ।
ਤੇ ਹੁਣ ਅਣਜਾਣ ਬੰਦੇ ਜਾਂ ਮੈਂ ਚੱਕਣੀ ਜ਼ਿਆਦਾ ਝੋਕਾ ਮਾਰ ਦੇਣਾ, ਟੋਕ ਟੋਕ ਝੋਕ ਦੇਣੀ ਆ।
ਹਾਂ,
ਅਸੀਂ ਖੂਰੀ ਝੋਕਦੇ ਆ।
ਮਤਲਬ ਅੱਗ ਵੀ ਹਿਸਾਬ ਦੀ ਰੱਖਣੀ ਪੈਂਦੀ ਹੈ।
ਹਿਸਾਬ ਦੀ ਪੂਰੀ ਐਨ ਆ।
ਸਾਰੀ ਦਿਹਾੜੀ ਬਾਬਾ ਫੇਰ ਇਹ ਕੰਮ ਚੱਲਦਾ ਫੇਰ ਪੂਰਾ?
ਚੱਲਦਾ ਚੱਲਦਾ 8-9 ਵਜੇ ਤਾਈਂ ਰਾਤ ਦੇ।
ਅੱਛਾ, ਸਾਂਭ ਸੰਭਾਲ ਐਨ ਵਧੀਆ ਤਰੀਕੇ ਨਾਲ।
ਆਹੋ। ਹਾਂ ਹਾਂ।
ਉਮਰ ਕਿੰਨੀ ਹੋ ਗਈ ਬਾਬਾ?
ਉਮਰ ਹੋਈ ਹੋਣੀ 60-70 ਸਾਲ ਦੀ ਉੱਤੇ ਹੀ ਹੋਣਾ।
ਅੰਦਾਜ਼ਾ ਜਿਹਾ ਹੀ ਆ, ਜ਼ਿਆਦਾ ਹੀ ਹੋਣੀ ਬਾਬਾ, 80 ਦੇ ਨੇੜੇ ਤੇੜੇ ਹੋਣਾ।
ਆਹੋ, ਉਹ ਮੈਂ ਲੱਗ ਗਈਆਂ, ਮੇਰਾ ਗੱਡਾ ਪਲਟ ਕੇ ਲੱਤਾਂ ਤੇ ਮੈਲਾ ਫਟਿਆ।
ਅੱਛਾ,
ਤੁਰ ਨਹੀਂ ਹੁੰਦਾ ਇਹ, ਇੱਥੇ ਬਿਠਾ ਦਿੰਦੇ ਮੈਨੂੰ, ਮੈਂ ਚੁੱਕੀ ਜਾਂਦਾ ਹੁੰਦਾ। ਦੁਕਾਨ 5 ਵਜੇ ਛੁੱਟੀ ਕਰ ਦਿੰਦੇ ਮੇਰੀ, ਚਾਹ ਵੇ ਚੱਲ ਜਾ।
ਠੀਕ ਹੈ ਜੀ। ਇਹ ਬਾਬਾ ਜੀ ਨਾਲ ਇਹਨਾਂ ਦੇ ਇੱਥੇ ਅੱਗ।
ਮੈਂ ਹੈਗੇ ਸਾਡੇ
ਇੱਧਰ ਆ ਭਰਾ, ਇੱਧਰ ਆ, ਤੇਰੇ ਨਾਲ ਵੀ ਮਾੜਾ ਗੱਲਬਾਤ ਕਰੀਏ ਆ ਮੁੰਡੇ ਨਾਲ।
ਸਾਰੇ ਕਾਰੀਗਰ ਹੀ ਆ ਇਹ।
ਹਾਂਜੀ, ਆ ਮੁੰਡਾ ਕਹਿੰਦੇ ਕਾਰੀਗਰ ਬਣ ਗਿਆ।
ਆ ਮੁੰਡੇ ਨੂੰ ਫੜੀ ਕਰ।
ਬਾਪੂ ਕਹਿੰਦਾ ਮੁੰਡੇ ਦਾ ਵਿਆਹ ਕਰਤਾ ਸੀ, ਵੀ ਹੁਣ ਤਾਂ ਬੰਨਿਆ ਇੱਥੇ ਕਹਿੰਦਾ ਐਨ
ਹਾਂਜੀ ਹਾਂਜੀ, ਹੌਲੀ ਹੌਲੀ ਭਾਜੀ ਸਿੱਖੀ ਜਾਂਦੇ ਆ, ਟਿੱਕੀਆਂ ਲਾ ਲਈ ਦੀਆਂ ਜਾਂ ਹੋਰ ਰਾਸ ਇੱਧਰ ਉੱਧਰ ਕਰ ਦਈਦੀ ਆ, ਹੌਲੀ ਹੌਲੀ ਟ੍ਰੇਨਡ ਹੋਈ ਜਾਂਦੇ ਆ।
ਬੰਦਿਆਂ ਦਾ ਕੰਮ ਆ ਜੀ।
ਏਦਾਂ ਦੇਖ ਦੇਖ ਕੇ ਹੀ ਆ।
ਹਾਂਜੀ ਹਾਂਜੀ, ਹੁਣ 3 ਸਾਲ ਤੋਂ ਪਹਿਲਾਂ ਟਿੱਕੀਆਂ ਨਹੀਂ ਲਾਉਣੀਆਂ ਆਉਂਦੀਆਂ ਸੀ, ਹੁਣ ਟਿੱਕੀਆਂ ਲਾਉਣੀਆਂ ਆ ਗਈਆਂ। ਥੋੜ੍ਹੀ ਰਾਸ ਇੱਧਰ ਪਾ ਦਈਦੀ ਆ, ਹੋਰ ਉੱਪਰਲਾ ਕੰਮ ਸਾਂਭ ਲਈਦਾ।
ਮਤਲਬ ਹੋਰ 2-4 ਸਾਲਾਂ ਦਾ ਹੀ ਮਤਲਬ ਜਿੱਦਾਂ ਐਨ ਤਜਰਬਾ ਹੋ ਜਾਊਗਾ।
ਹਾਂਜੀ ਹਾਂਜੀ। ਹਾਂਜੀ ਭਾਜੀ, ਹੋ ਜੂ ਹੌਲੀ ਹੌਲੀ।
ਬਾਪੂ ਦਾ ਕੁੱਟਦਾ ਕੁੱਟਦਾ ਤੇ ਨਹੀਂ ਹੁੰਦਾ ਜੇ ਕੋਈ ਗਲਤੀ ਹੋ ਜਾਵੇ?
ਨਹੀਂ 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 ਨਹੀਂ, ਬਾਪੂ ਨਹੀਂ ਕੁਛ ਕਹਿੰਦਾ ਜੀ, ਨਹੀਂ ਕੁਛ ਕਹਿੰਦਾ ਜੀ।
ਹੈਂ, ਚੰਗਾ ਠੀਕ ਹੈ।
ਹਾਂਜੀ, ਠੀਕ ਹੈ ਜੀ।
ਬਾਬਾ ਦੇਖ ਲੈ ਤੇਰੇ ਮੂੰਹ ਤੇ ਕਹੀ ਜਾਂਦਾ, ਕਹਿੰਦਾ ਬਾਪੂ ਕੁਛ ਨਹੀਂ ਕਹਿੰਦਾ।
ਉਹ ਬਾਪੂ ਤਾਂ ਇਹਨਾਂ ਦੇ ਅੰਦਰ ਬਾੜ ਦਿੱਤਾ ਰਸ ਪਲਾ ਕੇ। ਕਹਿੰਦਾ ਇਹਦਾ ਬਾਪੂ ਦਾ ਦੋਸਤ ਆ।
ਅੱਛਾ, ਉਹਨੂੰ ਰਸ ਪਿਲਾ ਕੇ ਘਰੇ। ਨਹੀਂ ਫੇਰ ਵੀ ਉਹ ਵੀ ਬਾਪੂ ਦੇ ਦੋਸਤ ਵੀ ਬਾਪੂ ਵਰਗੇ ਹੀ ਹੁੰਦੇ ਆ।
ਆਹ ਕੁੱਟਣੇ ਹੁਣ ਕਾਹਨੂੰ, ਹੁਣ ਬਰੋਬਰ ਦੇ ਹੋਏ ਭਰਾਵਾ, ਸਾਨੂੰ ਢਾ ਲੈਣਗੇ।
ਅੱਛਾ, ਉਹਦਾ ਅੱਖ ਦੀ ਘੂਰ ਰੱਖਿਆ ਕਰ ਬਾਬਾ ਮਾੜੀ ਜੀ।
ਨਹੀਂ ਨਹੀਂ, ਉਹ ਤਾਂ ਬੀਬੇ ਆ ਮੁੰਡੇ।
ਮੁੰਡੇ ਬੀਬੇ ਆ, ਦੇਖ ਲੈ ਵੀ ਬਾਬੇ ਨੇ ਵੀ ਸਿਫਤ ਕਰਤੀ, ਉਧਰੋਂ ਮੁੰਡੇ ਨੇ ਵੀ ਕਰਤੀ, ਇਦਾਂ ਰਲ ਮਿਲ ਕੇ ਕੰਮ ਚੱਲਦੇ ਆ।
ਅੰਕਲ ਖਿਲਾਰ ਦੇ, ਇੱਧਰ ਘੱਟ ਹੈ, ਇੱਧਰ ਘੱਟ ਹੈ ਅੰਕਲ।
ਤੇ ਭਾਜੀ ਇਦਾਂ ਮਤਲਬ ਗੁੜ ਜਿੱਦਾਂ ਤੁਸੀਂ ਜੇ ਕਿਸੇ ਨੇ ਫੋਨ ਫਾਨ ਤੇ ਮੰਗਾਉਣਾ ਹੋਵੇ, ਉਹ ਵੀ ਭੇਜ ਦਿੰਦੇ ਹੁੰਦੇ ਜਾਂ ਕਿੱਦਾਂ?
ਵੈਸੇ ਆਪਾਂ ਭਾਜੀ ਆਪਣਾ ਕਾਲ ਕਰ ਲਵੇ, ਆਪਣੇ ਨੰਬਰ ਹੈਗੇ ਉੱਪਰ ਲੱਗੇ।
ਹਾਂ, ਮਾੜਾ ਦੱਸ ਦੇ, ਬੋਲ ਕੇ ਦੱਸ ਵੀ ਦੇ।
81461 56919, ਇਹ ਮੇਰਾ ਨੰਬਰ ਹੈ। ਮੇਰੇ ਬ੍ਰਦਰ ਦਾ ਨੰਬਰ ਹੈਗਾ 90412 42106।
ਹਾਂਜੀ, ਇਹ ਆਪਾਂ ਨਾ ਇੱਥੇ ਵੀਰ ਹੋਣਾ ਦੇ ਜਿੱਦਾਂ ਗੁੜ ਲੈਣ ਆਈਦਾ ਤੇ ਵੀਰ ਹੋਣਾ ਦੀ ਵੀਡੀਓ ਬਣਾਈ ਆ। ਤੇ ਤੁਹਾਨੂੰ ਜੇ ਕਿਸੇ ਨੂੰ ਗੁੜ ਚਾਹੀਦਾ ਹੋਇਆ ਭਾਈ, ਰੁੜਕੇ ਨੂੰ ਜਾਂਦਿਆਂ ਨੂੰ ਤੇ ਬਡਾਲਾ ਲੰਘ ਕੇ, ਜੰਡਿਆਲੇ ਤੋਂ ਬਾਅਦ ਬਡਾਲਾ ਲੰਘ ਕੇ ਤੇ ਰਾਸਤੇ ਦੇ ਵਿੱਚ ਮੰਡੀ ਦੇ ਕੋਲ ਹੀ ਨਾਲ ਹੀ ਰੋਡ ਦੇ ਉੱਤੇ ਭਾਈ ਲੱਗਾ ਆ ਬਾਠ ਫਾਰਮ ਦਾ।
ਮੰਡੀ ਦੇ ਕੋਲ ਭੱਠਾ।
ਤੇ ਮੁੰਡਿਆਂ ਨੇ ਵਧੀਆ ਕੰਮ ਚਲਾ ਲਿਆ। ਚਲੋ ਮਹਾਰਾਜ ਇਹਨਾਂ ਦੀ ਮਿਹਨਤ ਬਰਕਤ ਪਾਉਣ। ਪੰਜਾਬ ਦੇ ਨੌਜਵਾਨ ਜਿਹੜੇ ਆਪਣੀ ਮਿਹਨਤ ਕਰ ਰਹੇ ਆ ਉਹ।
ਹਾਂਜੀ ਭਾਜੀ, ਕੰਮ ਕਰਨਾ ਚਾਹੀਦਾ।
ਹਾਂ,
ਖੇਤੀ ਦਾ ਵੀ ਆਪਾਂ ਕੰਮ ਆਪ ਹੀ ਕਰੀਦਾ ਆ।
ਖੇਤੀ ਕਿੰਨੀ ਕਰਦਾ?
ਖੇਤੀ ਅੱਗੇ ਤਾਂ 80 85 ਖੱਤੇ ਵੀ ਹੋ ਗਏ ਸੀਗੇ, ਹੁਣ ਹੈਗੇ ਆ ਮੈਨੂੰ 55 ਦੇ ਲਗਭਗ ਹੋਣੇ, 55 57 ਖੱਤੇ ਹੋਣੇ ਆ।
ਪਸ਼ੂ ਵੀ ਰੱਖੇ? ਪਸ਼ੂ ਕਿੰਨੇ ਕੁ?
ਪਸ਼ੂ ਹੈਗੇ ਆ ਸਾਡੇ ਤਾਂ ਚਾਰ ਪੰਜ ਕੁ ਪਸ਼ੂ ਆ। ਆਹ ਜਿਹੜਾ ਮੁੰਡਾ ਭਤੀਜਾ, ਇਹਦੇ ਕੋਲ ਹੈਗੇ 10 12 ਪਸ਼ੂ।
ਅੱਛਾ, ਪਹਿਲਾਂ ਪੱਠੇ ਪਾਉਣੇ ਸਵੇਰ ਨੂੰ, ਸ਼ਾਮ ਨੂੰ।
ਸਾਂਭ ਲਈਦੇ ਆ। ਮੈਂ ਪਸ਼ੂਆਂ ਦਾ ਘੱਟ ਘੱਟ ਕਰਦਾ, ਜਿੱਦਾਂ ਮੈਂ ਪੰਚ ਬਣ ਗਿਆ ਸੀਗਾ ਪਿਛਲੀ
ਹੂੰ, ਤੂੰ ਫੇ ਉਹ ਚੌਧਰੀ ਲੱਗਦਾ ਤੂੰ ਫੇ ਉਹ।
ਮੈਂ ਪਿਛਲੀ ਵਾਰੀ ਪੰਚ ਬਣ ਗਿਆ ਸੀਗਾ ਤਾਂ ਕਰਕੇ।
ਅੱਛਾ, ਬਸ ਸੈਨ ਸੂਨ ਮੋਹਰਾਂ ਮੂਰਾਂ ਵੀ ਲਾਉਣੀਆਂ ਪੈਂਦੀਆਂ।
ਹਾਂ, ਤਾਂ ਇਹ ਪਸ਼ੂਆਂ ਪਸ਼ੂਆਂ ਦਾ ਕਰ ਲੈਂਦੇ ਆ, ਜਾਂ ਮੇਰਾ ਦੂਜਾ ਭਰਾ ਇੱਕ ਹੋਰ ਆ ਬੱਗਾ, ਉਹ ਕਰ ਲੈਂਦਾ ਪਸ਼ੂਆਂ ਦਾ।
ਠੀਕ ਹੈ ਜੀ,
ਮੇਰੇ ਪਹਿਲਾਂ ਤੋਂ ਇੰਟਰਸਟ ਘੱਟ ਆ ਪਸ਼ੂਆਂ ਵਿੱਚ, ਆਪਾਂ ਨੂੰ ਖੇਤੀਬਾੜੀ ਜ਼ਿਆਦਾ ਹੈ। ਇੱਦਾਂ ਦੇ ਕੰਮ, ਨਵੇਂ ਨਵੇਂ ਕੰਮ ਸਿੱਖਣ ਦੇ ਵਿੱਚ ਜ਼ਿਆਦਾ ਇੰਟਰਸਟ ਆ।
ਚਲੋ।
ਚਲੋ ਮਹਾਰਾਜ ਤੁਹਾਨੂੰ ਤਰੱਕੀਆਂ ਬਖਸ਼ਣ। ਇਹ ਵੀ ਆਪਾਂ ਪਹੁੰਚੇ ਆ ਬਾਠ ਫਾਰਮ ਤੇ, ਜੇ ਮੇਰੇ ਵੀਰ ਕਿਸੇ ਨੂੰ ਪਿਓਰ ਗੁੜ ਚਾਹੀਦਾ ਹੋਇਆ ਤੇ ਇਹਨਾਂ ਨਾਲ ਜਰੂਰ ਸੰਪਰਕ ਕਰਿਓ। ਧੰਨਵਾਦ।